ਉਹਨਾਂ ਨੂੰ ਬੰਦਾ ਕੰਮ 'ਤੇ ਚੜ੍ਹ ਜਾਂਦਾ। ਬੰਦੇ ਦੀ ਇੱਕ ਦੀ ਲੋੜ ਆ, ਹੁਣ ਵੀਹ ਬੰਦਿਆਂ ਦੇ ਮੈਸੇਜ ਆ ਜਾਂਦੇ, ਉਹ ਤਾਂ ਹੁਣ ਇੱਕ ਦੀ ਕਿਸਮਤ ਹੈ ਜਿਹਨੂੰ ਕੰਮ ਮਿਲ ਗਿਆ। ਅਸੀਂ ਤਾਂ ਕਹਿੰਦੇ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਪੇਪਰ ਹੋਣੇ ਚਾਹੀਦੇ ਆ, ਠੀਕ ਹੈ ਜੀ। ਪੇਪਰ ਹੋਵੇ ਬੰਦੇ ਕੋਲ, ਕੰਟਰੈਕਟ ਕਰਨਾ ਉਹਨਾਂ ਨੇ, ਠੀਕ ਹੈ ਜੀ। ਉਹੀ ਬੰਦੇ ਮੈਸੇਜ ਕਰਿਓ ਜਿਨ੍ਹਾਂ ਦਾ ਕੰਟਰੈਕਟ ਹੋ ਸਕਦਾ, ਪੇਪਰ ਹੋਵੇ ਜਿਨ੍ਹਾਂ ਕੋਲ, ਠੀਕ ਹੈ ਜੀ, ਪੇਪਰ ਹੋਵੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਅਤੇ ਵੀਡੀਓ ਹੈਗੀ ਕੰਮ ਵਾਲੀ, ਠੀਕ ਹੈ ਜੀ। ਵੀਡੀਓ ਪਹਿਲਾਂ ਸੁਣ ਲਿਓ ਪੂਰੀ। ਕੱਲ੍ਹ ਵੀਰ ਦਾ ਫੋਨ ਆਇਆ ਸੀਗਾ, ਗੱਲ ਹੋਈ ਸੀ, ਉਹਨਾਂ ਨੂੰ ਬੰਦਾ ਚਾਹੀਦਾ ਇੱਕ ਲਵਾਜੋ ਦੇ ਕੰਮ ਲਈ, ਠੀਕ ਹੈ ਜੀ। ਏਰੀਆ ਸੁਣ ਲਿਓ ਪਹਿਲਾਂ, ਵੀਡੀਓ ਪੂਰੀ ਸੁਣ ਲਿਓ, ਫਿਰ ਕੰਟੈਕਟ ਕਰਿਓ, ਠੀਕ ਹੈ ਜੀ। ਨੰਬਰ ਮੈਂ ਤੁਹਾਨੂੰ ਡਾਇਰੈਕਟ ਭੇਜ ਦੂੰਗਾ, ਤੁਸੀਂ ਆਪ ਗੱਲ ਕਰ ਲਿਓ। ਰਿਹਾਇਸ਼ ਫਰੀ ਹੋਊਗੀ ਉੱਥੇ ਰਹਿਣ ਦੀ, ਠੀਕ ਹੈ ਜੀ। ਕੰਮ ਹੈਗਾ ਲਵਾਜੋ ਦਾ, ਗੱਡੀਆਂ ਧੋਣ ਦਾ ਕੰਮ ਹੈਗਾ, ਰੋਮਾ ਸਾਈਡ, ਚੀਜ਼ ਚੀਜ਼ੇਨ ਚੀਜ਼ੈਨ ਚੀਜ਼ੇਨੋ ਦੀ ਰੋਮਾ, ਚੀਜ਼ੇਨੋ ਦੀ ਰੋਮਾ, ਕੁਛ ਇੱਦਾਂ ਦਾ ਪਿੰਡ ਹੈ। ਲੋਕੇਸ਼ਨ ਹੈਗੀ ਮੇਰੇ ਕੋਲ, ਠੀਕ ਹੈ ਜੀ, ਉਹਨਾਂ ਨੇ ਭੇਜੀ, ਚੀਜ਼ੇਨੋ ਦੀ ਰੋਮਾ, ਇੱਦਾਂ ਹੀ ਹੈ। ਅਤੇ ਰਿਹਾਇਸ਼ ਮਿਲ ਜੂਗੀ ਵਿੱਚ, ਖਾਣਾ ਪੀਣਾ ਉਹ ਕਹਿੰਦੇ ਵੀ ਜਿੱਦਾਂ ਕੋਈ ਟਿੱਪ ਟੁੱਪ ਦੇ ਜਾਂਦਾ ਜਾਂ ਕੁਛ ਉਹਦੇ 'ਚੋਂ ਨਿਕਲ ਹੀ ਜਾਂਦਾ ਉੱਪਰ ਥੱਲੇ, ਜਿੱਦਾਂ ਉਹਨਾਂ ਨੇ ਮੈਨੂੰ ਦੱਸਿਆ। ਬਾਕੀ ਮੈਂ ਤੁਹਾਨੂੰ ਨੰਬਰ ਭੇਜ ਦੂੰਗਾ ਜਿਹੜੇ ਬੰਦੇ ਨੇ ਕਰਨਾ ਕੰਮ, ਠੀਕ ਹੈ ਜੀ। ਅਤੇ ਸਾਢੇ ਅੱਠ ਸੌ, ਅੱਠ ਸੌ, ਨੌ ਸੌ ਕੁਛ ਇਹਦੇ ਵਿੱਚ ਵਿੱਚ ਤਨਖਾਹ ਹੋਊਗੀ ਪਹਿਲਾਂ ਸਟਾਰਟਿੰਗ ਦੇ ਵਿੱਚ, ਠੀਕ ਹੈ ਜੀ। ਗੱਲ ਆਪ ਕਰਕੇ ਜਾਇਓ ਬੰਦਿਆਂ ਦੇ ਨਾਲ, ਨੰਬਰ ਤੁਹਾਨੂੰ ਮੈਂ ਭੇਜ ਦੇਣਾ। ਦੂਈ ਗੱਲ ਬਾਈ, ਬਾਈ ਬਣ ਕੇ ਨਾ ਫੋਨ ਨਾ ਕਰਿਆ ਕਰੋ, ਠੀਕ ਹੈ ਜੀ। ਮੈਸੇਜ ਕਰ ਦਿਆ ਕਰੋ, ਜਦੋਂ ਆਪਾਂ ਵਿਹਲੇ ਹੁੰਦੇ ਆ, ਜਦੋਂ ਕਿਤੇ ਤੁਹਾਨੂੰ ਦੇਖ ਕੇ ਜ਼ਰੂਰ ਰਿਪਲਾਈ ਕਰੂੰਗੇ, ਠੀਕ ਹੈ ਜੀ। ਅਤੇ ਹੋਰ ਵੀ ਕੋਈ ਕਿਸੇ ਨੇ ਗੱਲਬਾਤ ਪੁੱਛਣੀ ਹੁੰਦੀ, ਕਮੈਂਟ ਮੈਸੇਜ ਕਰ ਦਿਆ ਕਰੋ। ਵੀਡੀਓ ਆਪਾਂ ਇਹ ਨਹੀਂ ਹੈਗਾ ਵੀ ਹਾਂ ਉਹੀ ਪਾਈ ਜਾਈਏ ਬਿਨਾਂ ਮਤਲਬ ਤੋਂ। ਹੁਣ ਕਿੰਨੇ ਦਿਨ ਹੋ ਗਏ ਕੋਈ ਕੰਮ ਦਾ ਕੋਈ ਪਤਾ ਨਹੀਂ ਲੱਗਿਆ, ਆਪਾਂ ਕੋਈ ਵੀਡੀਓ ਨਹੀਂ ਪਾਈ, ਠੀਕ ਹੈ ਜੀ। ਇੱਥੇ ਕੋਈ ਵਿਊਆਂ ਵਾਲਾ ਸਿਸਟਮ ਨਹੀਂ ਹੈਗਾ, ਠੀਕ ਹੈ। ਸਾਨੂੰ ਚਾਰ ਰੁਪਈਏ ਆਉਣੇ ਆ, ਉਹ ਆਈ ਜਾਣੇ ਜਿੱਦਾਂ ਵੀ, ਠੀਕ ਹੈ ਜੀ। ਪਰ ਤੁਸੀਂ ਕਿਤੇ ਆਹ ਨਾ ਉਹ ਕਰੇ ਕਰੋ ਵੀ ਹਾਂਜੀ ਵੀਡੀਓ ਉੱਦਾਂ ਹੀ ਪਾ ਦਈਏ ਚੱਕ ਕੇ। ਆਪਾਂ ਨੂੰ ਜਿਹੜੀ ਕੰਮ ਦੀ ਜੈਨੂਅਨ ਜਾਣਕਾਰੀ ਮਿਲਦੀ ਹੈ, ਉਹੀ ਵੀਡੀਓ ਪਾਉਂਦੇ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ, ਠੀਕ ਹੈ ਜੀ। ਹੁਣ ਆਹ ਵੀਡੀਓ ਤੁਸੀਂ ਸੁਣ ਲਈ, ਚੀਜ਼ੇਨੋ ਦੀ ਰੋਮਾ 'ਚ ਕੰਮ ਹੈ, ਰੋਮਾ ਸਾਈਡ ਹੈ, ਠੀਕ ਹੈ ਜੀ। ਉੱਥੇ ਇੱਕ ਪਿੰਡ ਪੈਂਦਾ, ਪਤਾ ਨਹੀਂ ਜਿਹੜੀ ਉਹਨਾਂ ਨੇ ਲੋਕੇਸ਼ਨ ਭੇਜੀ, ਮੈਂ ਖੋਲ੍ਹ ਕੇ ਦੇਖੀ, ਉਹਦੇ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਿਹਾ। ਅਤੇ ਬਾਈ ਬਣਦੇ ਇੱਕ ਹੋਰ ਕੰਮ ਨਾ ਕਰਿਆ ਕਰੋ ਯਾਰ, ਜਦੋਂ ਮੰਨ ਲਓ ਤੁਸੀਂ ਤੁਹਾਡੇ ਕੋਲ ਨੰਬਰ ਚਲੇ ਗਿਆ, ਚਾਹੇ ਮੇਰਾ ਚਾਹੇ ਕਿਸੇ ਦਾ, ਉਹਨਾਂ ਨੂੰ ਗੁੱਡ ਮਾਰਨਿੰਗ ਦੀਆਂ ਫੋਟੋਆਂ ਜਾਂ ਬਾਬਿਆਂ ਦੀਆਂ ਫੋਟੋਆਂ ਉਹ ਨਾ ਭੇਜਿਆ ਕਰੋ, ਠੀਕ ਹੈ ਜੀ। ਬੰਦਾ ਵਾਰ ਵਾਰ ਖੋਲ੍ਹ ਕੇ ਦੇਖੀ ਜਾਂਦਾ ਮੈਸੇਜ, ਪਤਾ ਨਹੀਂ ਕਿਹੜਾ ਮੈਸੇਜ ਆ ਗਿਆ। ਇਹਦੇ ਚੱਕਰ ਦੇ ਵਿੱਚ ਵਿੱਚ ਕੁਛ ਜ਼ਰੂਰੀ ਮੈਸੇਜ ਵੀ ਸਕਿੱਪ ਹੋ ਜਾਂਦੇ, ਠੀਕ ਹੈ ਜੀ। ਤੇ ਜਿਹੜੇ ਬੰਦੇ ਚੈਨਲ ਪਰ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲੇ ਦੱਬ ਦਿਓ ਘੰਟੀ ਵਾਲਾ ਬਟਨ। ਇਹਦਾ ਇਹ ਫਾਇਦਾ ਹੈ ਵੀ ਜਦ ਵੀ ਕੋਈ ਆਪਾਂ ਵੀਡੀਓ ਪਾਉਂਦੇ ਆ, ਕੋਈ ਲਾਈਵ ਜਾਂ ਕਿਸੇ ਨਾਲ, ਜਿੱਦਾਂ ਹੁਣ ਕੋਈ ਪਹਿਲਾਂ ਇੱਕ ਲਾਈਵ ਕਰਿਆ ਸੀਗਾ, ਠੀਕ ਹੈ, ਉਹਦੇ ਵਿੱਚ ਵਧੀਆ ਜਾਣਕਾਰੀ ਦਿੱਤੀ। ਕਿਸੇ ਦਿਨ ਕੋਸ਼ਿਸ਼ ਕਰਦੇ ਹਾਂ ਫੇਰ ਤੁਹਾਡੇ ਸਵਾਲਾਂ ਦੇ ਜਵਾਬ ਲੈ ਕੇ ਆਈਏ। ਦੇਖਦਾ ਮੈਂ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਕਰਦਾ ਵੀਰ ਨਾਲ ਗੱਲ। ਇਟਲੀ ਦੇ ਪੇਪਰਾਂ ਪ੍ਰਤੀ ਜਾਂ ਕੋਈ ਹੋਰ ਇਨਫੋਰਮੇਸ਼ਨ ਵੀਰ ਕੋਲ ਪੂਰੀ ਹੁੰਦੀ ਹੈ, ਠੀਕ ਹੈ। ਅਤੇ ਤਾਂ ਕਹਿੰਦੇ ਹੁੰਦੇ ਵੀ ਬੈਲ ਆਈਕਨ ਦੱਬ ਲਿਆ ਕਰੋ, ਉਹਦੇ ਨਾਲ ਤੁਹਾਨੂੰ ਵੀਡੀਓ ਦੀ ਜਾਣਕਾਰੀ ਪਹਿਲਾਂ ਪਤਾ ਲੱਗ ਜਾਂਦੀ। ਹੁਣ ਬੰਦਾ ਉੱਥੇ ਇੱਕ ਚਾਹੀਦਾ, ਠੀਕ ਹੈ ਜੀ, ਕੰਮ ਲਈ। ਵੀਡੀਓ ਪਹੁੰਚਦੀ ਕਿਸੇ ਕੋਲ ਸ਼ੇਅਰ ਕਰੇ ਤੇ ਜਾਂ ਕਿਸੇ ਕੋਲ ਬਾਅਦ ਚੋਂ ਹੈ ਨਾ ਸਰਚ ਕਰੇ ਤੇ ਉਹਨਾਂ ਨੂੰ ਬੰਦਾ ਕੰਮ 'ਤੇ ਚੜ੍ਹ ਜਾਂਦਾ। ਬੰਦੇ ਦੀ ਇੱਕ ਦੀ ਲੋੜ ਆ, ਹੁਣ ਵੀਹ ਬੰਦਿਆਂ ਦੇ ਮੈਸੇਜ ਆ ਜਾਂਦੇ, ਉਹ ਤਾਂ ਹੁਣ ਇੱਕ ਦੀ ਕਿਸਮਤ ਹੈ ਜਿਹਨੂੰ ਕੰਮ ਮਿਲ ਗਿਆ। ਅਸੀਂ ਤਾਂ ਕਹਿੰਦੇ ਸਭ ਨੂੰ ਮਿਲੇ, ਪਰ ਉਹੀ ਬੰਦੇ ਮੈਸੇਜ ਕਰਿਆ ਕਰੋ, ਠੀਕ ਹੈ ਜੀ, ਜਿਹੜੇ ਵੀਡੀਓ ਮੰਨ ਲਓ ਪਹਿਲਾਂ ਦੇਖ ਲਈ ਕਿਸੇ ਨੇ। ਇੱਕ ਇਹ ਨਾ ਕਰਿਆ ਕਰੋ ਵੀਰ ਬਣ ਕੇ, ਕਈ ਵਾਰ ਦੇਖਦਾ ਟਿਕਟੋਕ 'ਤੇ, ਯੂਟਿਊਬ 'ਤੇ ਪੁਰਾਣੀ ਵੀਡੀਓ ਦੇਖ ਕੇ ਬੰਦੇ ਮੈਸੇਜ ਕਰੀ ਜਾਂਦੇ, ਵੀਰੇ ਸਾਨੂੰ ਇੱਥੇ ਭੇਜ ਦਿਓ। ਉਹ ਵੀਰੇ ਇੱਦਾਂ ਦੇਖ ਲਿਆ ਕਰੋ ਵੀ ਵੀਡੀਓ ਕਦ ਪਾਈ ਸੀ, ਠੀਕ ਹੈ। ਅਤੇ ਚਲੋ ਠੀਕ ਹੈ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਫੇਰ ਤੁਹਾਨੂੰ ਮੈਂ ਕਹਿਣ ਲੱਗਾ, ਜਿਹੜੇ ਚੈਨਲ ਪਰ ਨਵੇਂ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਦੱਬ ਦਿਓ ਤਾਂ ਜੋ ਵੀਡੀਓ ਤੁਹਾਡੇ ਤੱਕ ਪਹਿਲਾਂ ਪੁੱਜ ਸਕੇ, ਠੀਕ ਹੈ ਜੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਤੇ ਆਹ ਕੰਮ ਵਾਲਾ ਦੱਸ ਦਿਓ, ਇੰਨੀ ਕੁ ਤਨਖਾਹ ਹੈ, ਜੇ ਕੋਈ ਡੰਗ ਸਾਰਨੇ ਵਾਲਾ ਹੋਵੇ, ਕਿਸੇ ਦਾ ਨਹੀਂ ਹੋ ਸਰਦਾ ਕੰਮ, ਜਿਹਨੂੰ ਬਹੁਤੀ ਲੋੜ ਹੋਵੇ, ਹੈ ਨਾ, ਜਮਾਂ ਹੀ ਵਿਹਲਾ ਬੈਠਾ ਹੋਵੇ, ਪਿੱਛੇ ਤੋਂ ਮੰਗਵਾ ਕੇ ਖਾਣ ਨਾਲ ਅਤੇ ਇੱਥੇ ਸਹੀ ਹੈ, ਰਿਹਾਇਸ਼ ਫਰੀ ਹੈ, ਖਾਣਾ ਪੀਣਾ ਤੁਸੀਂ ਆਪਣਾ ਉਹ ਬੰਦੇ ਕਹਿੰਦੇ ਕੱਢ ਲੈਂਦਾ ਟਿੱਪ ਤੋਂ, ਬਾਕੀ ਗੱਲ ਤੁਸੀਂ ਆਪ ਕਰਨੀ ਹੈ, ਠੀਕ ਹੈ। ਨੰਬਰ ਮੈਂ ਤੁਹਾਨੂੰ ਭੇਜ ਦੂੰਗਾ। ਬਾਈ ਬਣ ਕੇ ਫੋਨ ਨਾ ਕਰਿਓ ਪਰ, ਠੀਕ ਹੈ ਜੀ, ਫੋਨ ਨਾ ਕਰਿਓ। ਅਤੇ ਇੱਕ ਜਦੋਂ ਤੁਸੀਂ ਮੰਨ ਲਓ ਮੈਸੇਜ ਕਰਦੇ ਹੁੰਦੇ, ਜਿਹੜੇ ਬੰਦੇ ਗਰੁੱਪ ਦੇ ਵਿੱਚ ਐਡ ਨਹੀਂ ਹੈਗੇ, ਉਹਨਾਂ ਕੋਲ ਇੱਕ ਲਿੰਕ ਆਉਂਦਾ, ਮੈਸੇਜ ਆਉਂਦਾ ਉਹਨਾਂ ਕੋਲ ਦੋ ਲਿੰਕ, ਇੱਕ ਯੂਟਿਊਬ ਦਾ, ਇੱਕ WhatsApp ਦਾ। ਉਹ ਗਰੁੱਪ ਦੇ ਵਿੱਚ ਐਂਟਰ ਹੋਣ ਲਈ ਹੈ, ਉਹਦੇ 'ਤੇ ਕਲਿੱਕ ਕਰ ਦਿਆ ਕਰੋ ਤੁਸੀਂ, ਗਰੁੱਪ ਦੇ ਵਿੱਚ ਆਪਣੇ ਆਪ ਐਡ ਹੋ ਜਾਣਾ, ਠੀਕ ਹੈ। ਅਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।